ਤਾਂ ਦੁਕਾਨ ਦੇ ਅੰਦਰ ਲੱਗੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਵੀਡੀਓ ਕੈਦ ਹੋਈ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਸ਼ਖਸ ਪੁਲਿਸ ਦੀ ਵਰਦੀ ਪਾ ਕੇ ਦੁਕਾਨਦਾਰ ਤੋਂ ਸਮਾਨ ਮੰਗਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਸਾਰੀ ਘਟਨਾ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਉਸ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਦੋ ਪਾਣੀ ਦੀਆਂ ਬੋਤਲਾਂ ਦੇ ਦੇਵੇ। ਜਦੋਂ ਦੁਕਾਨਦਾਰ ਵੱਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਥੋੜੀ ਹੀ ਦੂਰ ਨਾਕਾ ਲਗਾਇਆ ਹੋਇਆ ਅਤੇ ਅਸੀਂ ਸਵੇਰ ਤੋਂ ਭੁੱਖਣ ਭਾਣੇ ਬੈਠੇ ਆ। ਇਹ ਗੱਲ ਕਰਕੇ ਉਸ ਵੱਲੋਂ ਜਿਹੜਾ ਦੁਕਾਨ ਦੇ ਅੰਦਰ ਪਿਆ ਸਮਾਨ ਹੈ, ਉਹ ਇਕੱਠਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੁਕਾਨ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪਣੇ ਆਪ ਨੂੰ ਉਹ ਸ਼ਖਸ ਪੰਜਾਬ ਪੁਲਿਸ ਦਾ ਮੁਲਾਜ਼ਮ ਕਹਿ ਕੇ ਦੁਕਾਨਾਂ ਤੋਂ ਸਮਾਨ ਇਕੱਠਾ ਕਰਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਉਸ ਕੋਲੋਂ ਦੋ ਪਾਣੀ ਦੀਆਂ ਬੋਤਲਾਂ ਮੰਗੀਆਂ ਜਾਂਦੀਆਂ ਨੇ। ਜਦੋਂ ਦੁਕਾਨਦਾਰ ਪੈਸੇ ਦੀ ਮੰਗ ਕਰਦਾ ਹੈ ਤਾਂ ਉਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਨਾਕਾ ਲਗਾਇਆ ਹੋਇਆ ਤੇ ਕੁਝ ਵੀ ਬਿਨਾਂ ਖਾਧੇ ਉਹ ਲਗਾਤਾਰ ਡਿਊਟੀ ਕਰ ਰਹੇ ਨੇ। ਤਾਂ ਦੁਕਾਨਦਾਰ ਵੱਲੋਂ ਕਿਹਾ ਜਾਂਦਾ ਹੈ ਕਿ ਕਿਸ ਵੱਲੋਂ ਭੇਜਿਆ ਗਿਆ ਤਾਂ ਮੇਰੀ ਗੱਲ ਕਰਵਾ ਦਿਓ। ਤਾਂ ਉਸੇ ਦੌਰਾਨ ਕਿਹਾ ਜਾਂਦਾ ਹੈ ਕਿ ਨਾਕੇ ਤੋਂ ਮੈਂ ਲਗਾਤਾਰ ਡਿਊਟੀ ਕਰ ਰਿਹਾ ਨਾਕੇ ਉੱਤੇ, ਤੇ ਉਸ ਵੱਲੋਂ ਪੀਸੀਆਰ ਤੋਂ ਨਿਰਵੈਰ ਦਾ ਨਾਮ ਭੇਜਿਆ ਜਾਂਦਾ ਹੈ। ਦੁਕਾਨਦਾਰ ਨੇ ਜਦ ਪਾਣੀ ਦੀ ਬੋਤਲਾਂ ਦੇਣ ਤੋਂ ਮਨਾ ਕਰ ਦਿੱਤਾ ਤਾਂ ਫਿਰ ਕਹਿੰਦਾ ਕਿ ਚਲੋ ਇੱਕ ਬ੍ਰੈਡ ਹੀ ਦੇ ਦੇਵੋ, ਇੱਕ ਬਿਸਕਟ ਦਾ ਪੈਕਟ ਹੀ ਦੇ ਦੇਵੋ। ਤਾਂ ਇਸ ਦੌਰਾਨ ਉਹ ਦੁਕਾਨਾਂ ਤੋਂ ਜਿਹੜਾ ਸਮਾਨ ਇਕੱਠਾ ਕਰਦਾ ਹੋਇਆ ਨਜ਼ਰ ਆਉਂਦਾ। ਫਿਲਹਾਲ ਇਹ ਸ਼ਖਸ ਕੌਣ ਹੈ, ਕਿ ਇਹ ਸੱਚਮੁੱਚ ਪੁਲਿਸ ਮੁਲਾਜ਼ਮ ਹੈ ਜਾਂ ਫਿਰ ਪੰਜਾਬ ਪੁਲਿਸ ਦੀ ਵਰਦੀ ਪਾਇਆ ਹੋਇਆ ਕੋਈ ਹੋਰ ਸ਼ਖਸ, ਫਿਲਹਾਲ ਇੱਕ ਜਾਂਚ ਦਾ ਵਿਸ਼ਾ ਹੈ, ਪਰ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੁਕਾਨ ਦੇ ਅੰਦਰ ਲੱਗੇ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਵੀਡੀਓ ਕੈਦ ਹੋਈ ਹੈ, ਜਿਸ ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਇੱਕ ਸ਼ਖਸ ਪੁਲਿਸ ਦੀ ਵਰਦੀ ਪਾ ਕੇ ਦੁਕਾਨਦਾਰ ਤੋਂ ਸਮਾਨ ਮੰਗਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਸਾਰੀ ਘਟਨਾ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿੱਥੇ ਉਸ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ ਦੋ ਪਾਣੀ ਦੀਆਂ ਬੋਤਲਾਂ ਦੇ ਦੇਵੇ। ਜਦੋਂ ਦੁਕਾਨਦਾਰ ਵੱਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਥੋੜੀ ਹੀ ਦੂਰ ਨਾਕਾ ਲਗਾਇਆ ਹੋਇਆ ਅਤੇ ਅਸੀਂ ਸਵੇਰ ਤੋਂ ਭੁੱਖਣ ਭਾਣੇ ਬੈਠੇ ਆ। ਇਹ ਗੱਲ ਕਰਕੇ ਉਸ ਵੱਲੋਂ ਜਿਹੜਾ ਦੁਕਾਨ ਦੇ ਅੰਦਰ ਪਿਆ ਸਮਾਨ ਹੈ, ਉਹ ਇਕੱਠਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੁਕਾਨ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪਣੇ ਆਪ ਨੂੰ ਉਹ ਸ਼ਖਸ ਪੰਜਾਬ ਪੁਲਿਸ ਦਾ ਮੁਲਾਜ਼ਮ ਕਹਿ ਕੇ ਦੁਕਾਨਾਂ ਤੋਂ ਸਮਾਨ ਇਕੱਠਾ ਕਰਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਉਸ ਕੋਲੋਂ ਦੋ ਪਾਣੀ ਦੀਆਂ ਬੋਤਲਾਂ ਮੰਗੀਆਂ ਜਾਂਦੀਆਂ ਨੇ। ਜਦੋਂ ਦੁਕਾਨਦਾਰ ਪੈਸੇ ਦੀ ਮੰਗ ਕਰਦਾ ਹੈ ਤਾਂ ਉਸ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਨਾਕਾ ਲਗਾਇਆ ਹੋਇਆ ਤੇ ਕੁਝ ਵੀ ਬਿਨਾਂ ਖਾਧੇ ਉਹ ਲਗਾਤਾਰ ਡਿਊਟੀ ਕਰ ਰਹੇ ਨੇ। ਤਾਂ ਦੁਕਾਨਦਾਰ ਵੱਲੋਂ ਕਿਹਾ ਜਾਂਦਾ ਹੈ ਕਿ ਕਿਸ ਵੱਲੋਂ ਭੇਜਿਆ ਗਿਆ ਤਾਂ ਮੇਰੀ ਗੱਲ ਕਰਵਾ ਦਿਓ। ਤਾਂ ਉਸੇ ਦੌਰਾਨ ਕਿਹਾ ਜਾਂਦਾ ਹੈ ਕਿ ਨਾਕੇ ਤੋਂ ਮੈਂ ਲਗਾਤਾਰ ਡਿਊਟੀ ਕਰ ਰਿਹਾ ਨਾਕੇ ਉੱਤੇ, ਤੇ ਉਸ ਵੱਲੋਂ ਪੀਸੀਆਰ ਤੋਂ ਨਿਰਵੈਰ ਦਾ ਨਾਮ ਭੇਜਿਆ ਜਾਂਦਾ ਹੈ। ਦੁਕਾਨਦਾਰ ਨੇ ਜਦ ਪਾਣੀ ਦੀ ਬੋਤਲਾਂ ਦੇਣ ਤੋਂ ਮਨਾ ਕਰ ਦਿੱਤਾ ਤਾਂ ਫਿਰ ਕਹਿੰਦਾ ਹੈ ਕਿ ਚਲੋ ਇੱਕ ਬ੍ਰੈਡ ਹੀ ਦੇ ਦੇਵੋ, ਇੱਕ ਬਿਸਕਟ ਦਾ ਪੈਕਟ ਹੀ ਦੇ ਦੇਵੋ। ਤਾਂ ਇਸ ਦੌਰਾਨ ਉਹ ਦੁਕਾਨਾਂ ਤੋਂ ਜਿਹੜਾ ਸਮਾਨ ਇਕੱਠਾ ਕਰਦਾ ਹੋਇਆ ਨਜ਼ਰ ਆਉਂਦਾ। ਫਿਲਹਾਲ ਇਹ ਸ਼ਖਸ ਕੌਣ ਹੈ, ਕਿ ਇਹ ਸੱਚਮੁੱਚ ਪੁਲਿਸ ਮੁਲਾਜ਼ਮ ਹੈ ਜਾਂ ਫਿਰ ਪੰਜਾਬ ਪੁਲਿਸ ਦੀ ਵਰਦੀ ਪਾਇਆ ਹੋਇਆ ਕੋਈ ਹੋਰ ਸ਼ਖਸ, ਫਿਲਹਾਲ ਇੱਕ ਜਾਂਚ ਦਾ ਵਿਸ਼ਾ ਹੈ, ਪਰ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ।